ਤਾਰੈ ਸਿੰਘ ਹੁਤੋ ਰਹਿਤ, ਦੋਏ ਬੁੱਟਰ ਸ਼ਰੀਕ ਭਰਾਏ।
ਆਖਦੇ ਨੇ ਤਾਰਾ ਸਿੰਘ ਦੇ ਸ਼ਰੀਕੇ ਵਿੱਚੋਂ ਤਾਏ ਚਾਚੇ ਦੇ ਜਿਹੜੇ ਪੁੱਤਰ ਨੇ, ਉਹ ਇੱਥੇ ਇਹਨਾਂ ਦੇ ਨਾਲ ਰਹਿੰਦੇ ਨੇ ਤੇ ਬੁੱਟਰ ਗੋਤ ਦੇ ਜੱਟ ਹਨ।
ਵੱਡ ਸਿਦਕੀ ਵੱਡ ਸੂਰਮੈ, ਬਹਿ ਗੁਰ ਕੇ ਬਚਨ ਕਮਾਏ।
ਇਹ ਵੱਡੇ ਸਿੱਧਕੀ ਸਿੱਖ ਸਨ, ਵੱਡੇ ਯੋਧੇ ਸ਼ੂਰਵੀਰ ਸਨ, ਸਤਿਗੁਰ ਸੱਚੇ ਬਚਨਾਂ ਤੇ ਫੁੱਲ ਚੜਾਉਣ ਵਾਲੇ ਸਨ।
ਚੌਪਈ ਬਸਾਵਾ ਸਿੰਘ ਕੋਇਰ ਸਿੰਘ ਨਾਏ, ਬ੍ਰਹਮਣ ਸ਼ਾਹੀ ਝੱਲਿਓ ਥਾਏ।
ਇਹਨਾਂ ਦੇ ਵਿੱਚੋਂ ਬਸਾਵਾ ਸਿੰਘ, ਕੋਇਰ ਸਿੰਘ ਨਾਮ ਦੇ ਬ੍ਰਾਹਮਣ ਵਰਨ ਅਤੇ ਝੱਲੀ ਗੋਤ ਦੇ ਸਨ ਇਹ ਦੋਵੇਂ।
ਸਮੁੰਦ ਸਿੰਘ ਆਓ ਝਾਵ ਸਿੰਘ ਜੋ, ਸੰਗ ਤਾਰੇ ਸਿੰਘ ਮੁਲਤਾਨੀਆਂ ਦੋ।
ਸਮੁੰਦ ਸਿੰਘ ਤੇ ਝਾਵ ਸਿੰਘ ਜਿਹੜੇ ਸਿੰਘ ਜਿਹੜੇ ਸਨ, ਇਹ ਦੋਵੇਂ ਤਾਰਾ ਸਿੰਘ ਦੇ ਸੰਗੀ ਮੁਲਤਾਨ ਤੋਂ ਰਹਿਣ ਵਾਲੇ ਸਨ।
ਸੂਰਾ ਸਿੰਘ ਆਇਓ ਖਾਲੜਿਓ ਤਖਾਣਾ, ਸੁਣ ਚਿੱਠਾ ਚਿੱਤ ਸ਼ਹੀਦੀ ਠਾਣਾ।
ਖਾਲੜੇ ਕਸਬੇ ਤੋਂ ਤਰਖਾਣ ਜਾਤੀ ਦਾ ਭਾਈ ਸੂਰਾ ਸਿੰਘ ਆਇਆ। ਸੁਣ ਕੇ ਹੁਕਮਨਾਮਾ ਭਾਈ ਤਾਰਾ ਸਿੰਘ ਦਾ, ਉਹ ਵੀ ਸ਼ਸਤਰਧਾਰੀ ਹੋ ਕੇ ਸ਼ਹੀਦੀ ਪਾਉਣ ਵਾਸਤੇ ਪੱਕੀ ਧਾਰ ਆਇਆ ਹੈ।
ਲਖਮੀਰ ਸਿੰਘ ਘਰਾਲਿਓ ਸੰਧ ਬੇਟਾ, ਆਏ ਕਰੀ ਤਾਰੇ ਸਿੰਘ ਸੋ ਭੇਟਾ।
ਘਰਿਆਲੇ ਪਿੰਡ ਤੋਂ ਸੰਧੂ ਗੋਤ ਦਾ ਲਖਮੀਰ ਸਿੰਘ, ਉਹਨੇ ਵੀ ਆ ਕੇ ਭਾਈ ਤਾਰਾ ਸਿੰਘ ਨਾਲ ਮੇਲ ਕੀਤਾ।
ਦੋ ਸਿੰਘ ਪੜਾਨੀਏ ਸੰਧੂ ਆਣ ਰਲੇ, ਆਲੀ ਸਿੰਘ ਰਬਖਸ਼ ਸਿੰਘ ਭਲੇ।
ਪੜਾਣੇ ਪਿੰਡ ਵਾਲੇ ਸੰਧੂ ਗੋਤ ਦੇ ਸਿੰਘਾਂ ਦੀ ਜੋੜੀ ਵੀ ਆ ਰਲੀ। ਆਲੀ ਸਿੰਘ ਤੇ ਗੁਰਬਖਸ਼ ਸਿੰਘ ਇਹ ਵੀ ਭਲੇ ਯੋਧੇ ਸੂਰਮੇ ਸਨ।
ਭੀਮ ਸਿੰਘ ਬਾਦਲ ਸਿੰਘ ਰਤੋ ਕੀ ਆਏ, ਸੁੰਤ ਅਰਦਾਸ ਆਏ ਤੇ ਉਧਾਏ।
ਭੀਮ ਸਿੰਘ, ਬਾਦਲ ਸਿੰਘ ਇਹ ਦੋ ਸਿੰਘ ਰਤੋਂ ਕਿਆਂ ਤੋਂ ਆਏ ਹਨ। ਇਹ ਜਦੋਂ ਚਿੱਠੀ ਭੇਜਦੇ ਨੇ, ਅਰਦਾਸ ਭੇਜੀ ਹੈ, ਤਾਂ ਇਹ ਧਾ ਕੇ ਬੜੀ ਛੇਤੀ ਨਾਲ ਆਏ ਹਨ।
ਮੇਘ ਸਿੰਘ ਮਦਰਾ ਦਾ ਗਿੱਲ, ਹਾਤਾ ਸਿੰਘ ਚੁੰਗੋ ਹੁੱਤ ਜਿੱਲ।
ਗਿੱਲ ਗੋਤ ਦਾ ਮਦਰਾ ਪਿੰਡ ਦਾ ਵਾਸੀ ਭਾਈ ਮੇਘ ਸਿੰਘ ਵੀ ਆਇਆ। ਹਾਤਾ ਸਿੰਘ ਚੁੰਗਾ ਪਿੰਡ ਅਤੇ ਜਿੱਲ ਗੋਤ ਦਾ ਜੱਟ ਸਿੰਘ ਉਹ ਵੀ ਆਇਆ ਹੈ।
ਬਲਾਕਾ ਸਿੰਘ ਸਾਂਗਣ ਦਾ ਸੇਖੋਂ, ਜੋਧ ਸਿੰਘ ਬਾਜਵਾ ਨਾਰੋਂ ਵਾਲੋਂ ਲੇਖੋਂ।
ਸੇਖੋਂ ਗੋਤ ਦਾ ਸਾਂਗਣ ਪਿੰਡ ਦਾ ਭਾਈ ਬੁਲਾਕਾ ਸਿੰਘ ਪਿੰਡ ਨਾਰੋਵਾਲ ਦੇ ਅਤੇ ਬਾਜਵਾ ਗੋਤ ਦਾ ਭਾਈ ਜੋਧ ਸਿੰਘ ਜਾਣੋ।
ਦੋਇਰਾ ਭੋਗੜ ਸਿੰਘ ਔਰ ਸਾਲ ਸਿੰਘ, ਪਰਦੇਸੀ ਪਿਸ਼ੌਰੀਏ ਜੋਏ।
ਕਹਿੰਦੇ ਭੌਗੜ ਸਿੰਘ ਤੇ ਰਸਾਲ ਸਿੰਘ ਜਿਹੜੇ ਪਰਦੇਸੀ ਸਨ, ਪਿਸ਼ੌਰ ਦੇ ਰਹਿਣ ਵਾਲੇ, ਇਹ ਵੀ ਆਏ ਹਨ।
ਹੁਤ ਤਾਰੈ ਸਿੰਘ ਵੀ ਬਹਿ ਸੰਗੇ, ਉਹਨਾਂ ਮਿਥੀ ਸ਼ਹੀਦੀ ਦੋਏ।
ਇਹ ਵੀ ਭਾਈ ਤਾਰਾ ਸਿੰਘ ਦੇ ਸੰਗੀ ਸਨ। ਇਹਨਾਂ ਦੋਹਾਂ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕਰਨ ਦੀ ਮਿਤੀ ਹੋਈ ਸੀ।
ਚੌਪਈ ਦੋਏ ਹੁਤੋ ਕਰੋ ਵਾਠਾਂ ਕੇ ਕਰਵਾਠ, ਸੋ ਲੈਣ ਸ਼ਹੀਦੀ ਕਰ ਆਏ ਠਾਠ।
ਬਾਬੇ ਬਕਾਲੇ ਦੇ ਮੋੜ ਕੋਲ ਕਰਬਾਠ ਪਿੰਡ, ਉੱਥੋਂ ਦੇ ਕਰਵਾਠ ਗੋਤ ਦੇ ਦੋ ਸਿੰਘ ਉੱਥੇ ਆਏ ਸਨ। ਇਹ ਵੀ ਸ਼ਹੀਦੀ ਲੈਣ ਵਾਸਤੇ ਸ਼ਸਤਰ ਵਸਤਰ ਸਜਾ ਕੇ ਸ਼ਾਮਲ ਹੋਏ ਹਨ।
ਰਹਿਓ ਤੋ ਅਮਰ ਸਿੰਘ ਭੂਸਿਓ ਵਾਲ, ਆਏ ਰਹਿਓ ਬਹੁ ਵੀ ਤਾਰੇ ਸਿੰਘ ਨਾਲ।
ਭੁੱਸਿਆਂ ਪਿੰਡ ਦਾ ਰਹਿਣ ਵਾਲਾ ਸਰਦਾਰ ਬਘੇਲ ਸਿੰਘ ਜੋ ਕਿ ਸ਼ਹੀਦੀ ਪਾ ਗਿਆ ਹੈ, ਪਿੱਛੋਂ ਅਮਰ ਸਿੰਘ ਢਿੱਲੋਂ ਗੋਤ ਦਾ ਭੁੱਸੇ ਪਿੰਡ ਦਾ ਰਹਿਣ ਵਾਲਾ, ਇਹ ਪਿੱਛੇ ਸਾਥੀ ਰਹਿ ਗਿਆ ਸੀ ਸਰਦਾਰ ਬਘੇਲ ਸਿੰਘ ਉਹਨਾਂ ਦਾ, ਜਿਨ੍ਹਾਂ ਨੌਸ਼ਹਿਰੇ ਦੇ ਸਾਹਿਬ ਰਾਏ ਚੌਧਰੀ ਦੀਆਂ ਘੋੜੀਆਂ ਚੁਰਾ ਕੇ ਵੇਚੀਆਂ ਸਨ। ਉਸ ਸਮੇਂ ਇਹ ਦੋਵੇਂ ਸਿੰਘ ਮੌਜੂਦ ਸਨ, ਜਿਸ ਸਰਦਾਰ ਬਘੇਲ ਸਿੰਘ ਤੇ ਦੂਸਰੇ ਪਾਸੇ ਸਰਦਾਰ ਅਮਰ ਸਿੰਘ ਢਿੱਲੋਂ, ਇਹ ਭੁੱਸਿਆਂ ਪਿੰਡ ਦੇ ਰਹਿਣ ਵਾਲੇ ਦੋਵੇਂ ਸਰਦਾਰ ਸਨ। ਇਹਨਾਂ ਸਿੱਖਾਂ ਦੀ ਬੇਅਦਬੀ ਨੂੰ, ਕੇਸਾਂ ਦੀ ਬੇਅਦਬੀ ਨੂੰ ਵੇਖਦਿਆਂ ਹੋਇਆਂ ਜਦੋਂ ਸਾਹਿਬ ਰਾਏ ਚੌਧਰੀ ਨੇ ਆਖਿਆ ਵੀ ਤੁਹਾ ਮੇਰੀਆਂ ਘੋੜੀਆਂ ਤਾਂ ਐਵੇਂ ਫਸਲਾਂ ਉਜਾੜਨਗੀਆਂ, ਹਾਂ ਜੇ ਤੁਸੀਂ ਮੇਰੀਆਂ ਘੋੜੀਆਂ ਬਣਾਉਣਾ ਚਾਹੁੰਦੇ ਹੋ ਤਾਂ ਆਪਣਾ ਸਿਰ ਮੁੰਨ ਕੇ ਆਪਣੇ ਕੇਸ ਮੈਨੂੰ ਦੇ ਦਿਓ, ਮੈਂ ਉਹਦੇ ਰੱਸੇ ਵੱਟ ਕੇ ਆਪਣੀਆਂ ਘੋੜੀਆਂ ਬੰਨ੍ਹ ਲਵਾਂਗਾ। ਜਦੋਂ ਇਹ ਗੱਲ ਸਿੰਘਾਂ ਨੂੰ ਪਤਾ ਲੱਗਦੀ ਹੈ, ਸਰਦਾਰ ਬਘੇਲ ਸਿੰਘ ਤੇ ਸਰਦਾਰ ਅਮਰ ਸਿੰਘ ਉਹਨਾਂ ਨੂੰ, ਤਾਂ ਇਹਨਾਂ ਦੇ ਖੂਨ ਨੇ ਉਬਾਲਾ ਮਾਰਿਆ ਤੇ ਜੋਸ਼ ਦੇ ਵਿੱਚ ਭਰੇ ਹੋਏ ਸਾਹਿਬ ਰਾਏ ਦੀਆਂ ਘੋੜੀਆਂ ਚੁਰਾ ਕੇ ਇਹ ਵੇਚ ਦਿੰਦੇ ਨੇ ਤੇ ਜੋ ਪੈਸਾ ਸੀ, ਜੋ ਘੋੜੀਆਂ ਦਾ ਜੋ ਕੀਮਤ ਮਿਲੀ, ਉਹ ਤਾਰਾ ਸਿੰਘ ਵਾਂ ਦੇ ਜੋ ਡੇਰੇ ਦੇ ਵਿੱਚ, ਬੁੰਗੇ ਦੇ ਵਿੱਚ ਲੰਗਰ ਚੱਲਦਾ ਸੀ, ਉਸ ਗੋਲਕ ਦੇ ਵਿੱਚ ਇਹਨਾਂ ਪੈਸੇ ਪਾ ਦਿੱਤੇ, ਜਿਸ ਕਰਕੇ ਸਮੁੱਚਾ ਵਸਾਹ ਛਿੜਿਆ ਸੀ। ਉਹਨਾਂ ਨੂੰ ਲੱਭਦੇ ਹੋਇਆ ਸਾਹਿਬ ਰਾਏ ਆ ਕੇ ਡੱਲ ਵਾਂ ਪਿੰਡ ਨੂੰ ਘੇਰਾ ਪਾਉਂਦਾ ਏ, ਜਿੱਥੇ ਤਾਰਾ ਸਿੰਘ ਵਾਂ ਦਾ ਡੇਰਾ ਸੀ। ਆਖਦੇ ਨੇ ਇਹਨਾਂ ਵਿੱਚੋਂ ਸਰਦਾਰ ਬਘੇਲ ਸਿੰਘ ਸ਼ਹੀਦ ਹੋ ਚੁੱਕੇ ਨੇ, ਸਰਦਾਰ ਅਮਰ ਸਿੰਘ ਬਾਕੀ ਨੇ।
ਸਵੈ ਸਿੰਘ ਰਲ ਬਾਈ ਭਏ, ਕਿਛ ਅਗਲੇ ਕਿਛ ਮਗਰੋਂ ਆਏ।
ਇਹ ਸਾਰੇ ਸਿੰਘ ਰਲ ਕੇ ਗਿਣਤੀ ਦੇ ਬਾਈ ਸਿੰਘ ਹੋਏ ਹਨ।
ਕੋਈ ਤਾਂ ਪਹਿਲਾਂ ਰਹਿੰਦੇ ਸਨ ਤਾਰਾ ਸਿੰਘ ਜੀ ਦੇ ਪਾਸ, ਕੁਛ ਜਿਹੜੇ ਚਿੱਠੀ ਸੁਣ ਕੇ ਮਗਰੋਂ ਆ ਗਏ ਸਨ ਕਿ ਅੱਜ ਭੀੜਾ ਪਈ ਹੈ, ਅਸੀਂ ਬਚਨ ਕੀਤਾ ਹੋਇਆ ਹੈ ਕਿ ਤਾਰਾ ਸਿੰਘ ਜਦੋਂ ਕੋਈ ਭੀੜਾ ਪਵੇ, ਲੋੜ ਪਵੇ, ਸਾਨੂੰ ਆਵਾਜ਼ ਮਾਰੀ।
ਕਿਲਾ ਕੋਟ ਥੋ ਨੈ ਉਨ ਪਾਏ, ਉਹਨਾਂ ਸੀਸ ਲਗਾਵਨ ਕੀ ਭਈ ਚਾਹੇ।
ਕੋਈ ਇਹਨਾਂ ਕੋਲ ਕੋਟ ਕਿਲਾ ਸਹਾਰਾ ਨਹੀਂ ਬਣਿਆ ਬਚਣ ਵਾਸਤੇ। ਆਪਣੇ ਧਰਮ ਦੇ ਲੇਖੇ ਸਿਰ ਲਗਾਉਣ ਦੀ ਬੜੀ ਭਾਰੀ ਰੀਝ ਸੀ ਇਹਨਾਂ ਸਿੰਘਾਂ ਅੰਦਰ।
ਤੁਰਤ ਸਿੰਘਾਂ ਨੇ ਇੱਕ ਥੰਮ ਕਢਾਇਓ, ਦੇਖ ਭੂਮ ਭਲੀ ਠੌਰ ਗਡਾਇਓ।
ਲੰਮੀ ਬਾਂਸ ਵਰਗੀ ਲੱਕੜੀ ਅਰਣ ਥੰਮ ਘੜਿਆ ਹੈ ਜੰਗ ਲੜਨ ਵਾਸਤੇ। ਪੱਧਰੀ ਜਗ੍ਹਾ ਸੋਹਣੇ ਮੈਦਾਨ ਵੇਖ ਕੇ ਡੇਰੇ ਤੋਂ ਬਾਹਰ ਨਿਕਲ ਕੇ ਉੱਥੇ ਅਰਣ ਥੰਮ ਜਿਹੜਾ ਉਹ ਸਿੰਘਾਂ ਨੇ ਗੱਡ ਦਿੱਤਾ ਹੈ।
ਕਰ ਝਟਕੇ ਖਲ ਛੇਲੇ ਕਢਵਾਏ, ਲਿਓ ਨਗਾਰੋ ਤੁਰਤ ਮੜਾਏ।
ਆਖਦੇ ਨੇ ਤੁਰਤ ਫੁਰਤ ਇਹਨਾਂ ਨੇ ਚੁਟੰਗਾ ਝਟਕ ਕੇ ਉਹਦੀ ਖੱਲ ਉਤਾਰ ਕੇ ਇੱਕ ਘੜੇ ਨੂੰ ਉੱਪਰੋਂ ਭੰਨ ਕੇ ਨਾ ਉਹਦੇ ਉੱਤੇ ਮੜ੍ਹ ਦਿੱਤਾ ਇਸ ਨੂੰ ਖੱਲ ਨੂੰ, ਤੇ ਉਸ ਘੜੇ ਦਾ ਨਗਾਰਾ ਬਣਾ ਲਿਆ, ਤਿਆਰ ਕਰ ਲਿਆ। ਕਿਉਂਕਿ ਜਦੋਂ ਫੌਜ ਚੱਲਦੀ ਸੀ ਉਹ ਨਗਾਰਾ ਵਜਾਉਂਦੀ ਸੀ ਸੁਚੇਤ ਕਰਨ ਲਈ। ਤਿਵੇਂ ਸਿੰਘਾਂ ਨੇ ਬੱਕਰੀ ਨੂੰ ਝਟਕ ਕੇ ਉਹਦੀ ਖੱਲ ਦਾ ਘੜੇ ਨੂੰ ਭੰਨ ਕੇ ਜਿਹੜਾ ਮੜ੍ਹ ਕੇ ਉੱਪਰ ਉਹ ਨਗਾਰਾ ਵਜਾ ਕੇ ਧੌਂਸੇ ਮਾਰੇ ਨੇ।
ਬਾਂਗ ਟਮਕ ਤਨ ਦਰਾ ਲਗਾਇਆ, ਖਾਲਸੋ ਆਕਿਓ ਕਹਿ ਬਜਵਾਇਆ।
ਆਖਦੇ ਨੇ ਛੋਟਾ ਹੋਣ ਕਰਕੇ ਜਿਵੇਂ ਟਮਕ ਵੱਜਦੀ ਚੋਭ ਲਾ ਦਿੱਤੀ ਉਹਦੇ ਉੱਤੇ, ਇਹ ਨਿਸ਼ਾਨੀ ਸੀ ਜਿਹਦਾ ਨਗਾਰਾ ਵੱਜੇ ਉਹ ਆਕੀ ਹੁੰਦਾ ਏ। ਉੱਚੀ ਆਵਾਜ਼ ਵਿੱਚ ਖਾਲਸਾ ਆਕੀ ਹੈ ਕਹਿ ਨਗਾਰੇ ਤੇ ਚੋਟ ਲਗਵਾ ਦਿੱਤੀ ਹੈ।
ਤੁਰਕ ਚੜਿਓ ਕਿਤ ਮੁੜ ਮਤ ਜਾਵੈ, ਬਰ ਜ਼ਰੂਰ ਹਮ ਉੱਪਰ ਆਵੈ।
ਜੋ ਤੁਰਕ ਚੜ੍ਹਾਈ ਕਰਕੇ ਆ ਰਹੇ ਹਨ, ਮਤਾਂ ਕਿਤੇ ਮੁੜ ਨਾ ਜਾਣ, ਜ਼ਰੂਰ ਹੀ ਸਾਡੇ ਤੇ ਚੜ੍ਹਾਈ ਕਰਕੇ ਆਵੇ, ਕਿਤੇ ਖਾਲੀ ਨਾ ਮੁੜ ਜਾਵੇ ਦੁਸ਼ਮਣ।
ਦੋਹਰਾ। ਕਰ ਸਲਾਹ ਇਕੱਠੇ ਭਏ, ਸਤਿਗੁਰ ਕੀ ਕਰ ਆਸ।
ਗੁਰਮਤਾ ਸੋਧ ਕੇ ਸਿੰਘ ਇਕੱਠੇ ਹੋ ਗਏ ਤੇ ਸਤਿਗੁਰੂ ਦੇ ਚਰਨਾਂ ਦੀ ਆਸ ਕਰਕੇ
ਪੜੇ ਬਾਣੀਆਂ ਗੁਰੂ ਕੀ, ਇੱਕਣ ਹੋਏ ਕਰ ਰਾਸ।
ਗੁਰਬਾਣੀ ਪੜ੍ਹਦੇ ਨੇ, ਅਰਦਾਸ ਕਰਦੇ ਹਨ।
ਹੇ ਸੱਚੇ ਪਾਤਸ਼ਾਹ, ਇਹ ਜੋ ਕਾਰਜ ਆਰੰਭਿਆ ਹੈ, ਸਾਡਾ ਕਾਰਜ ਰਾਸ ਹੋਵੇ। ਅਸੀਂ ਸ਼ਹੀਦੀਆਂ ਪ੍ਰਾਪਤ ਕਰਨ ਵਾਸਤੇ, ਲੜਨ ਮਰਨ ਵਾਸਤੇ ਤਿਆਰ ਹੋਏ ਹਾਂ, ਸਾਨੂੰ ਸ਼ਹੀਦੀ ਮਰਤਬਾ ਪ੍ਰਾਪਤ ਹੋਵੇ।
ਚੌਪਈ ਅਬ ਫਿਰ ਬਾਤ ਤੁਰਕਨ ਬਲਾਈ, ਸੁਣੋ ਸੰਤ ਅਬ ਗੁਰਮੁਖ ਭਾਈ।
ਹੁਣ ਫਿਰ ਗੱਲ ਤੁਰਕਾਂ ਵੱਲ ਆ ਗਈ। ਸੰਤ ਜਨੋ, ਗੁਰਮੁਖ ਭਾਈਓ, ਅੱਗੇ ਆਉਣ ਵਾਲੀ ਸਾਖੀ ਸੁਣੋ।
ਪੱਟੀ ਵਾਲ ਜਬ ਲਾਹੌਰੋਂ ਗਇਓ, ਹਵਾਲ ਆਪਣੋ ਨਵਾਬ ਦਿਖਈਓ।
ਹਾਕਮ ਪੱਟੀ ਦਾ ਜੋ ਸੀ, ਜੋ ਉੱਥੋਂ ਦਾ ਦਰੋਗਾ ਸੀ, ਥਾਣੇਦਾਰ, ਇਹ ਜਾ ਕੇ ਜਹਾਨ ਖਾਂ ਆਖਦਾ ਹੈ ਜ਼ਕਰੀਆ ਖਾਨ ਨੂੰ ਕਿ ਵੇਖ ਮੇਰੇ ਭਤੀਜਿਆਂ ਦੀ ਲੋਥਾਂ, ਵੇਖ ਮੇਰੇ ਭਰਾਵਾਂ ਦੀਆਂ ਲੋਥਾਂ, ਇਹਨਾਂ ਨੂੰ ਸਿੱਖਾਂ ਨੇ ਮਾਰਿਆ ਹੈ।
ਦੇਖ ਨਵਾਬੈ ਲੱਗ ਗਈ ਆਗ, ਸੁੱਤੋ ਸ਼ੇਰ ਜਨ ਉਠਿਓ ਜਾਗ।
ਲੋਥਾਂ ਵੇਖ ਕੇ ਲਾਹੌਰ ਦੇ ਨਵਾਬ ਨੂੰ ਅੱਗ ਲੱਗ ਗਈ, ਗੁੱਸਾ ਚੜ੍ਹ ਗਿਆ ਉਸਨੂੰ, ਜਿਵੇਂ ਸੁੱਤਾ ਹੋਇਆ ਸ਼ੇਰ ਜਾਗ ਪਿਆ ਹੋਵੇ ਭਵਕ ਮਾਰ ਕੇ, ਇਉਂ ਉੱਠਿਆ ਲਾਹੌਰ ਦਾ ਨਵਾਬ।
ਜਿਵ ਜਿਵ ਨਾਮ ਬੈ ਸਿੰਘਨ ਸੁਣਾਵੈ, ਜਨ ਆਤਿਸ ਪਰ ਵੈ ਬਰੂਦ ਪਾਵੈ।
ਪੱਟੀ ਦਾ ਹਾਕਮ ਜਿਵੇਂ ਜਿਵੇਂ ਸਿੰਘਾਂ ਦਾ ਨਾਮ ਸੁਣਾਉਂਦਾ ਏ ਨਾ, ਇੱਕ ਫਲਾਣਾ ਸਿੰਘ, ਇੱਕ ਫਲਾਣਾ ਸਿੰਘ ਸੀ, ਸਿੰਘਾਂ ਨੂੰ ਜਾਣਦੇ ਪਛਾਣਦੇ ਸਨ। ਸਿੰਘ ਕਿਹੜਾ ਲੁੱਕ ਕੇ ਰਹਿੰਦੇ ਸਨ, ਮਸ਼ਹੂਰੀ ਸੀ ਖਾਲਸੇ ਦੀ। ਉਹ ਜਿਉਂ-ਜਿਉਂ ਦੱਸਦਾ ਹੈ ਪੱਟੀ ਦਾ ਹਾਕਮ, ਜਾਣੋ ਅੱਗ ਦੇ ਉੱਤੇ ਜਿਵੇਂ ਬਰੂਦ ਪਾਇਆ ਜਾ ਰਿਹਾ ਹੋਵੇ, ਜਿਵੇਂ ਅੱਗ ਦੇ ਭਾਂਬੜ ਉੱਤੇ ਬਰੂਦ ਸੁੱਟਿਆ ਗਿਆ ਹੋਵੇ, ਉਹ ਹੋਰ ਸੁੜਕਦਾ ਫਟਦਾ ਹੈ, ਤਿਵੇਂ ਲਾਹੌਰ ਦੇ ਨਵਾਬ ਨੂੰ ਗੁੱਸਾ ਚੜ੍ਹ ਰਿਹਾ ਹੈ।
ਹਮ ਤੋ ਸਿੰਘ ਛੱਡਿਓ ਕਿਤ ਨਾਹੀ, ਅਬ ਕਿਤ ਉਠ ਖੜ ਹੋਏ ਬੁਲਾਈ।
ਨਵਾਬ ਕਹਿਣ ਲੱਗਾ, ਅਸੀਂ ਤਾਂ ਸਿੰਘ ਕਿਤੇ ਛੱਡੇ ਹੀ ਨਹੀਂ, ਕੀ ਅਜੇ ਸਿੰਘ ਬਾਕੀ ਨੇ? ਸਿਰਾਂ ਦੇ ਮੁੱਲ ਪਾ ਦਿੱਤੇ, ਖੋਪਰ ਉਤਾਰ ਦਿੱਤੇ, ਚੜਕੜੀਆਂ ਤੇ ਚਾੜ੍ਹ ਦਿੱਤੇ, ਕਿੰਨੇ ਇਹਨਾਂ ਨੂੰ ਤਸ਼ੱਦਦ ਦੇ ਦਿੱਤੇ, ਡੱਕਰੇ ਕਰਕੇ ਮਾਵਾਂ ਦੇ ਗਲਾਂ 'ਚ ਹਾਰ ਪਾ ਦਿੱਤੇ ਗਏ, ਪੁੱਠੀਆਂ ਖੱਲਾਂ ਲਾ ਦਿੱਤੀਆਂ ਗਈਆਂ, ਘਰ ਉਜਾੜ ਦਿੱਤੇ, ਸਭ ਕੁਝ ਖੋਹ ਲਿਆ ਇਹਨਾਂ ਕੋਲੋਂ। ਫਿਰ ਵੀ ਇਹ ਸਿੰਘ ਇੰਨੀ ਚੜ੍ਹਦੀ ਕਲਾ ਵਿੱਚ, ਫਿਰ ਵੀ ਸਿੰਘ ਬਚ ਗਏ ਨੇ। ਇਹ ਬੜੀ ਹੈਰਾਨੀ ਦੇ ਭਾਵ ਦੇ ਨਾਲ ਖਾਨੂ ਹੈ ਜਿਹੜਾ ਜ਼ਕਰੀਆ ਖਾਂ ਆਖਦਾ ਏ ਕਿ ਸਿੰਘ ਤਾਂ ਬਚੇ ਹੀ ਨਹੀਂ ਹੈ।
ਤਾਂ ਜਦੋਂ ਉਹ ਹਾਕਮ ਨੇ ਦੱਸਿਆ, ਜਦੋਂ ਥਾਣੇਦਾਰ ਦੱਸਿਆ ਕਿ ਮੇਰੇ ਭਰਾਵਾਂ ਨੂੰ ਫਲਾਣੇ ਸਿੰਘਾਂ ਨੇ ਮਾਰਿਆ ਏ, ਕਹਿੰਦੇ ਇਹ ਇੱਕਦਮ ਗੁੱਸੇ ਨਾਲ ਅੱਗ ਬਬੂਲਾ ਹੋਇਆ ਹੈ।
ਹਮ ਮਾਰਤ ਮਾਰਤ ਥੱਕ ਗਏ, ਬਹਿ ਅੱਗਿਓਂ ਬਹੁ ਬਦਤੇ ਭਏ।
ਲਾਹੌਰ ਦਾ ਨਵਾਬ ਕਹਿੰਦਾ ਅਸੀਂ ਤਾਂ ਸਿੰਘਾਂ ਨੂੰ ਮਾਰਦੇ ਮਾਰਦੇ ਥੱਕ ਗਏ ਹਾਂ, ਇਹ ਸਾਡੇ ਕੋਲੋਂ ਖਤਮ ਨਹੀਂ ਹੁੰਦੇ, ਅੱਗੋਂ ਉਹ ਹੋਰ ਵੱਧਦੇ ਜਾਂਦੇ ਨੇ, ਹੋਰ ਵੱਧਦੇ ਜਾਂਦੇ ਹਨ।
ਤਉ ਲਾਂਬੇ ਕਾਜੀ ਨੇ ਕਹੀ, ਇਨਕੀ ਖਬਰ ਤੁਮੈ ਕਛ ਨਹੀਂ।
ਉੱਥੇ ਕੋਲ ਇੱਕ ਕਾਜੀ ਖੜਾ ਸੀ ਕਚਹਿਰੀ ਵਿੱਚ, ਉਹਨੇ ਕਿਹਾ ਤੁਹਾਨੂੰ ਨਹੀਂ ਹੈ ਇਹਨਾਂ ਦੀ ਖਬਰ ਕਿ ਸਿੰਘ ਕਿਉਂ ਵੱਧਦੇ ਫੁੱਲਦੇ ਹਨ।
ਜਿਤਨਕ ਬੂੰਦ ਸਿੰਘਨ ਕੀ ਭਰੈ, ਤਿਤਨਕ ਸਿੰਘ ਫਿਰ ਹੋਤ ਹੈ ਖਰੇ।
ਤਦੋਂ ਕਾਜੀ ਆਖਦਾ ਹੈ, ਜਾਸਾ ਉਹ ਸਿਆਸਤ ਕਾਨੂੰਨ ਨੂੰ ਯਾਦ ਕਰਾਉਂਦੇ ਆ, ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਜਿਸ ਸਮੇਂ ਤੱਤੀ ਤਵੀ ਤੇ ਬਿਠਾ ਕੇ ਸੀਸ ਵਿੱਚ ਗਰਮ ਰੇਤ ਪਾ ਕੇ ਸ਼ਹੀਦ ਕੀਤਾ ਗਿਆ ਸੀ ਨਾ, ਉਸ ਵਕਤ ਚੰਗੇਜ਼ ਖਾਨ ਦਾ ਬਣਾਇਆ ਹੋਇਆ ਕਾਨੂੰਨ ਜਾਸਾ ਉਹ ਸਿਆਸਤ ਵਰਤਿਆ ਗਿਆ ਸੀ। ਇਹ ਕਾਨੂੰਨ ਦਾ ਭਾਵ ਹੁੰਦਾ ਸੀ ਕਿ ਜਦੋਂ ਕਿਸੇ ਧਾਰਮਿਕ ਪੁਰਸ਼ ਨੂੰ ਸਜ਼ਾ ਦੇਣੀ ਹੈ, ਜਾਨੋਂ ਮਾਰਨਾ ਹੈ, ਤਾਂ ਉਹ ਸਜ਼ਾ ਵਿਲੱਖਣ ਵੱਖਰੀ ਹੁੰਦੀ ਸੀ। ਉਹਦੇ ਲਈ ਇਹ ਸ਼ਰਤ ਮਿੱਥੀ ਹੋਈ ਸੀ ਕਿ ਉਹਦਾ ਇੱਕ ਵੀ ਕਤਰਾ ਲਹੂ ਦਾ ਧਰਤੀ ਉੱਤੇ ਨਾ ਡੁੱਲੇ, ਉਹਨੂੰ ਇਸ ਤਰੀਕੇ ਨਾਲ ਮਾਰਿਆ ਜਾਵੇ। ਉਹ ਦੱਸਦਾ ਹੈ ਕਾਜੀ, ਕਹਿੰਦਾ ਇਹਨਾਂ ਸਿੱਖਾਂ ਨੇ ਕਿੱਥੋਂ ਮੁੱਕਣਾ ਹੈ, ਇਹ ਤੁਹਾਡੇ ਮਾਰਿਆਂ ਨਹੀਂ ਮੁੱਕਣੇ। ਕਹਿਣ ਲੱਗਿਆ ਜਿਉਂ-ਜਿਉਂ ਇਹਨਾਂ ਦਾ ਰਤ ਧਰਤੀ ਉੱਤੇ ਡੁੱਲਦਾ ਹੈ ਨਾ, ਇਹ ਹੋਰ ਵੱਧਦੇ ਨੇ, ਹੋਰ ਖਿਲਦੇ ਨੇ, ਹੋਰ ਫਲਦੇ ਨੇ। ਕਵੀਆਂ ਲਿਖਿਆ ਨਾ ਕਲਮ ਦੁਆਰਾ ਕਿ ਜਿੱਥੇ ਸ਼ਹੀਦਾਂ ਦਾ ਰਤ ਡੁੱਲਦਾ ਹੈ, ਉੱਥੇ ਗੁਲਾਬਾਂ ਦੀ ਫਸਲ ਮਹਿਕਦੀ ਹੈ। ਇਹ ਉਹ ਗੁਲਾਬ ਦੀਆਂ ਕਲੀਆਂ ਜਿੰਨਾ ਵੱਢੋਗੇ ਨਾ ਵਧੀ ਜਾਣਾ ਹੈ। ਤਦੋਂ ਆਖਦੇ ਨੇ ਕਿ ਜਿੰਨਾ ਇਹਨਾਂ ਸਿੰਘਾਂ ਦਾ ਖੂਨ ਧਰਤੀ ਉੱਤੇ ਡੁੱਲਿਆ ਹੈ, ਇਹ ਓਨੇ ਵੱਧ ਕੇ ਜਿਹੜੇ ਅੱਗੇ ਆਉਣਗੇ।
ਦੋਹਰਾ। ਫੜ ਸਿੰਘਨ ਇਹਾਂ ਮੰਗਾਈਐ, ਦਈਏ ਮੁੰਗਰਨ ਸੋ ਕਟਵਾਏ।
ਫਿਰ ਆਖਦੇ ਨੇ ਤਿਤਨਕ ਸਿੰਘ ਫਿਰ ਹੋਤ ਹੈ ਖਰੇ, ਉਤਨੇ ਸਿੰਘ ਫਿਰ ਖੜੇ ਹੋ ਜਾਂਦੇ ਹਨ ਲੜਨ ਵਾਸਤੇ। ਜਿਵੇਂ ਸਿੰਘਾਂ ਦੇ ਇਤਿਹਾਸ ਵਿੱਚ ਲਿਖਿਆ ਹੈ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਸਾਨੂੰ ਵੱਢਦਾ, ਅਸੀਂ ਦੂਣ ਸਵਾਏ ਹੋਏ।
ਫਿਰ ਆਖਿਆ, ਜੇ ਨਵਾਬ ਸਿਆਂ ਮੇਰੀ ਰਾਏ ਮੰਨੋ ਤਾਂ ਇਹਨਾਂ ਸਿੰਘਾਂ ਨੂੰ ਜਿਉਂਦਿਆਂ ਫੜ ਲਿਆਓ ਅਤੇ ਮੂੰਗਲੀਆਂ ਨਾਲ ਕੁੱਟ-ਕੁੱਟ ਕੇ ਹੱਡ ਚੂਰਾ ਕਰਕੇ ਮਰਵਾ ਦਿਓ।
ਰਕਤ ਨਾ ਨਿਕਸਨ ਉਨ ਪਵੈ, ਫਿਰ ਹੋਵੇ ਨਾ ਸਿੰਘ ਵਧਾਏ।
ਸਿੰਘਾਂ ਦਾ ਲਹੂ ਨਿਕਲ ਨਾ ਪਾਵੇ, ਫੜ ਫੜ ਕੇ ਕੁੱਟ-ਕੁੱਟ ਕੇ ਫਿਰ ਆਪੇ ਸਿੰਘਾਂ ਦਾ ਵਾਧਾ ਨਹੀਂ ਹੋਵੇਗਾ। ਜਦੋਂ ਲਹੂ ਹੀ ਨਹੀਂ ਡੁੱਲਣਾ ਇਹਨਾਂ ਦਾ, ਇਹ ਆਪੇ ਖਤਮ ਹੋ ਜਾਣਗੇ।
ਚੌਪਈ ਤਉ ਇੱਕ ਸਿਪਾਹੀ ਐਸੇ ਕਹੀ, ਕਾਜੀ ਬਾਤ ਬਹੁਤ ਕਹਿਤ ਹੈ ਸਹੀ।
ਉੱਥੇ ਕਚਹਿਰੀ ਵਿੱਚ ਇੱਕ ਮੁਗਲ ਸਿਪਾਹੀ ਖੜਾ ਸੀ। ਇਸ ਕਾਜੀ ਦੀ ਗੱਲ ਦਾ ਉਸਨੇ ਉੱਤਰ ਦਿੱਤਾ ਹੈ ਮਜ਼ਾਕ ਦੇ ਵਿੱਚ।
ਇਸਕੋ ਮੂਰੇ ਦਿਓ ਲਗਾਏ, ਲਿਆਵਗ ਸਿੰਘਨਾ ਜੈ ਫੜਵਾਏ।
ਨਵਾਬ ਸਾਹਿਬ, ਕਾਜੀ ਨੇ ਠੀਕ ਗੱਲ ਕਹੀ ਹੈ, ਸੱਚੀ ਗੱਲ ਆਖੀ ਹੈ ਕਾਜੀ ਨੇ। ਹੁਣ ਨਵਾਬ ਸਾਹਿਬ ਹੁਕਮ ਦਿਓ, ਇਸ ਕਾਜੀ ਨੂੰ ਅੱਗੇ ਲਾਓ, ਮੂਹਰੇ ਲਾਓ, ਅਸੀਂ ਪਿੱਛੇ ਚੱਲਾਂਗੇ। ਕਾਜੀ ਸਾਹਿਬ ਮੂਹਰੇ ਚੱਲਣਗੇ, ਜਾਂਦਿਆਂ ਸਾਰ ਹੀ ਕਾਜੀ ਸਾਹਿਬ ਜੱਫਾ ਪਾ ਲੈਣਗੇ ਸਿੰਘਾਂ ਨੂੰ। ਫਿਰ ਜਿਵੇਂ ਮਰਜ਼ੀ ਅਸੀਂ ਸਿੰਘਾਂ ਨੂੰ ਫੜਿਆ ਹੋਇਆਂ ਨੂੰ ਸਜ਼ਾਵਾਂ ਦੇ ਸਕਦੇ ਨੇ। ਉਹਨੇ ਇਉਂ ਮਸ਼ਕਰੀ ਕੀਤੀ ਹੈ।
ਇਨੇ ਨਾ ਦੇਖੇ ਸਿੰਘਨ ਹਾਥ, ਆਏ ਮਿਲਗ ਜੈ ਜੋਰੂ ਸਾਥ।
ਉਹਨਾਂ ਆਖਿਆ ਵੀ ਇਹਨਾਂ ਨਹੀਂ ਵੇਖਿਆ ਸਿੰਘਾਂ ਦੇ ਹੱਥਾਂ ਨੂੰ, ਇਹ ਜੱਫੇ ਪਾਈ ਜਾਏਗਾ ਸਿੰਘਾਂ ਨੂੰ, ਅਸੀਂ ਹੱਥ ਕੜੀਆਂ ਲਾ ਕੇ ਤੁਹਾਡੇ ਕੋਲ ਭੇਜੀ ਜਾਵਾਂਗੇ। ਇਸ ਕਾਜੀ ਨੂੰ ਸਾਡੇ ਅੱਗੇ ਲਾ ਕੇ ਤੋਰੋ, ਇਹ ਸਿੰਘਾਂ ਨੂੰ ਗ੍ਰਿਫਤਾਰ ਕਰਾ ਕੇ ਲਿਆਵੇਗਾ। ਫਿਰ ਆਖਿਆ, ਇਹਨੇ ਨਾ ਦੇਖੇ ਸਿੰਘ ਨਾ ਹੱਥ। ਸਿਪਾਹੀ ਬੋਲਦਾ ਗਿਆ, ਕਹਿਣ ਲੱਗਾ ਇਸ ਨੇ ਸਿੰਘਾਂ ਦੇ ਹੱਥ ਨਹੀਂ ਵੇਖੇ, ਇਹ ਇਹਨੂੰ ਕਦੇ ਸਿੰਘਾਂ ਦਾ ਹੱਥ ਨਹੀਂ ਨਾ ਲੱਗਿਆ। ਕਹਿਣ ਲੱਗਿਆ, ਇਸ ਨੂੰ ਦੇਖਦੇ ਹਾਂ ਇੱਥੋਂ ਤੁਹਾਡੇ ਕੋਲੋਂ ਕਚਹਿਰੀ ਵਿੱਚੋਂ ਜਾ ਕੇ ਇਹਨੇ ਵੱਧ ਤੋਂ ਵੱਧ ਤੀਵੀਆਂ ਨੂੰ ਜੱਫਾ ਪਾਇਆ ਹੋਊਗਾ, ਇਹਨੇ ਕਦੇ ਸਿੰਘਾਂ ਨੂੰ ਜੱਫਾ ਨਹੀਂ ਪਾਇਆ। ਕਹਿਣ ਲੱਗਾ, ਇਹਨੂੰ ਸਿੰਘਾਂ ਦੇ ਨਾਲ ਜੱਫਾ ਪਵਾਓ, ਇਹਨੂੰ ਪਤਾ ਲੱਗੇਗਾ।
ਜਨ ਕਾਜੀ ਸਿਰ ਪਾਣੀ ਪਿਆ, ਬੋਲਣ ਜੋਗ ਨਾ ਕਾਜੀ ਰਹਿਆ।
ਜਾਣੋ ਕਾਜੀ ਦੇ ਸਿਰ ਸੌ ਘੜਾ ਪਾਣੀ ਦਾ ਪੈ ਗਿਆ, ਉਹ ਠੰਡਾ ਠਾਰ ਹੋ ਗਿਆ ਇੰਨੀ ਗੱਲ ਕਹਿਣ ਤੇ। ਕਾਜੀ ਬੋਲਣ ਜੋਗਾ ਨਹੀਂ ਰਹਿ ਗਿਆ, ਕਾਜੀ ਨੂੰ ਕੋਈ ਗੱਲ ਨਾ ਆਵੇ।
ਤਬ ਨਵਾਬ ਫਿਰ ਐਸੇ ਸੁਨਾਈ, ਮਾਰੋ ਸਿੰਘਨ ਕੋ ਅਬ ਜਾਈ।
ਤਦੋਂ ਨਵਾਬ ਨੇ ਇਸ ਇਸ ਤਰ੍ਹਾਂ ਹੁਕਮ ਦਿੱਤਾ, ਕਹਿੰਦਾ ਛੱਡੋ ਕਾਜੀ ਦੀ ਗੱਲ, ਇਹ ਤਾਂ ਐਵੇਂ ਬੋਲਦਾ, ਜਾਓ ਹੁਣ ਸਿੰਘਾਂ ਨੂੰ ਤੁਸੀਂ ਮਾਰੋ।
ਹੈ ਕੋਈ ਵੱਡੋ ਬਹਾਦਰ ਮੇਰਾ, ਮਾਰੇ ਸਿੰਘਨ ਕੋ ਕਰ ਕੇਰਾ।
ਕੋਈ ਮੇਰਾ ਬਹਾਦਰ ਫੌਜਦਾਰ ਸੂਰਮਾ ਹੈ, ਕੋਈ ਯੋਧਾ ਹੈ ਜਿਹੜਾ ਸਿੰਘਾਂ ਨੂੰ ਘੇਰ ਕੇ ਮਾਰ ਲਵੇ, ਜਾਣ ਨਾ ਦੇਵੇ, ਭੱਜਣ ਨਾ ਦੇਵੇ।
ਦੀਨ ਮਜਬ ਕੇ ਬਦਲੇ ਲੇਵੈ।
ਸਿੰਘ ਨਾ ਲੁਕਨ ਨਾ ਨੱਠਣ ਦੇਵੈ।
ਆਖਦੇ ਨੇ ਦੀਨ ਮਜ਼ਹਬ ਦਾ ਜੰਗ ਹੈ, ਸਾਡੇ ਵੇਖ ਲੋ ਭਰਾ ਮਾਰੇ ਹਨ ਪੱਟੀ ਵਾਲੇ, ਉਹਦਾ ਬਦਲਾ ਲੈਣਾ ਹੈ। ਕੋਈ ਸੂਰਮਾ ਹੈ ਤਾਂ ਉੱਠੋ, ਜਿਹੜਾ ਸਿੰਘਾਂ ਨੂੰ ਲੁਕਣ ਨਾ ਦੇਵੇ, ਭੱਜਣ ਨਾ ਦੇਵੇ।
ਕਰ ਮਾਰੇ ਹਿੰਦੂਆਂ ਨਾ ਕਸਮ ਹਜ਼ਾਰ, ਹੈ ਲਿਖਿਓ ਰਸੂਲ ਹਮੈ ਜਾਓ ਕਾਰ।
ਹਿੰਦੂਆਂ ਨੂੰ ਹਜ਼ਾਰਾਂ ਕਸਮਾਂ ਕਰਕੇ ਭਾਵ ਚੁੱਕ ਕੇ ਮਾਰੇ। ਸਾਡੇ ਪੈਗੰਬਰ ਸਾਡੇ ਵਾਸਤੇ ਇਸ ਤਰ੍ਹਾਂ ਦੀ ਸੇਵਾ ਕੰਮ ਲਿਖ ਗਏ ਹਨ ਕਿ ਅਗਰ ਕੋਈ ਇਹਨਾਂ ਨੂੰ ਮਾਰ ਕੇ ਨਾ ਜੰਗ ਦੇ ਮੈਦਾਨ ਵਿੱਚ ਗੈਰ ਮੁਸਲਮਾਨਾਂ ਨੂੰ ਮਾਰੇ ਤੇ ਉਹਨੂੰ ਬੜਾ ਇੱਜ਼ਤ ਤੇ ਸਤਿਕਾਰ ਮਿਲਦਾ ਹੈ, ਤੇ ਉਹਨੂੰ ਉਸ ਅੱਲਾਹ ਦੀ ਹਜ਼ੂਰੀ ਦੇ ਵਿੱਚ ਬੜਾ ਅਦਬ ਮਿਲਦਾ ਹੈ। ਇਉਂ ਦੀ ਅੱਡੇ ਪੱਟੀਆਂ ਉਹ ਜ਼ਕਰੀਆ ਖਾਂ ਪੜ੍ਹਾ ਰਿਹਾ ਆਪਣੇ ਸਿਪਾਹੀਆਂ ਨੂੰ।